15 ਅਗਸਤ ਦੇ ਮੱਦੇਨਜ਼ਰ ਸ਼੍ਰੀ ਮੁਕਤਸਰ ਸਾਹਿਬ ਵਿਖੇ ਜ਼ਿਲ੍ਹਾ ਪੁਲਿਸ ਵੱਲੋਂ ਐਸਐਸਪੀ ਤੁਸ਼ਾਰ ਗੁਪਤਾ ਦੀ ਅਗਵਾਈ ਹੇਠ ਅੱਜ ਦੇਰ ਸ਼ਾਮ ਫਲੈਗ ਮਾਰਚ ਕੱਢਿਆ ਗਿਆ ਹੈ। ਇਸ ਦੌਰਾਨ ਐਸਪੀ ਕਮਲਪ੍ਰੀਤ ਸਿੰਘ ਚਹਿਲ ਨੇ ਦੱਸਿਆ ਕਿ 15 ਅਗਸਤ ਦੇ ਮੱਦੇਨਜ਼ਰ ਸੁਰੱਖਿਆ ਪ੍ਰਬੰਧ ਜਾਂਚਣ ਅਤੇ ਅਮਨ ਸ਼ਾਂਤੀ ਦੀ ਬਹਾਲੀ ਲਈ ਇਹ ਫਲੈਗ ਮਾਰਚ ਕੱਢਿਆ ਗਿਆ ਹੈ।
This news brought by Iconic Mattress Company.
ਕਿਸ ਮਕਸਦ ਨਾਲ ਕੱਢਿਆ ਜਾ ਰਿਹਾ?
ਬਿਲਕੁਲ, ਇਹ ਜਿਹੜਾ ਫਲੈਗ ਮਾਰਚ ਅੱਜ 15 ਅਗਸਤ ਨੂੰ ਇੰਡੀਪੈਂਡੈਂਸ ਡੇ ਨੂੰ ਲੈ ਕੇ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ, ਕੋਈ ਮਾੜੇ ਅਨਸਰ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਫਲੈਗ ਮਾਰਚ ਕੱਢਿਆ ਜਾ ਰਿਹਾ। ਇਹ 'ਚ ਵੱਖ-ਵੱਖ ਥਾਣਿਆਂ, sub division wise flag march ਕੱਢਿਆ ਜਾ ਰਿਹਾ। ਉਹਦੇ 'ਚ ਹੋਟਲ, ਸਰਾਵਾਂ, ਕੋਈ ਅਨਨੋਨ ਪਰਸਨ, ਕੋਈ ਹੋਰ ਬੰਦੇ ਕੋਈ ਬਾਹਰੋਂ ਨਾ ਆਏ ਹੋਣ, ਉਹਨਾਂ ਨੂੰ ਲੈ ਕੇ ਲੋਕਾਂ 'ਚ ਕੌਨਫੀਡੈਂਸ ਬਣਿਆ ਰਵੇ ਤੇ ਆਪਾਂ ਵਧੀਆ ਤਰੀਕੇ ਨਾਲ ਇੰਡੀਪੈਂਡੈਂਸ ਡੇ ਮਨਾ ਸਕੀਏ, ਉਹਨੂੰ ਲੈ ਕੇ ਫਲੈਗ ਮਾਰਚ ਕੀਤਾ ਜਾ ਰਿਹਾ।